ਸਤਿਗੁਰੂ ਦਾ ਸਿਮਰਨ ਕੀਤਾ, ਉਹਦਾ ਫਲ ਆਪਾਂ ਨੂੰ ਸੱਤਰ ਗੁਣਾ ਅਗਾੜੀ ਮਿਲਣਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ, ਸਵਾਸਾਂ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ। ਸਵਾਸਾਂ ਦਾ ਦਸਵੰਧ ਜਿਸ ਤਰ੍ਹਾਂ ਇੱਕ ਦਿਨ ਦੇ ਵਿੱਚ ਚੁਰਾਸੀ ਹਜ਼ਾਰ ਸਵਾਸ ਆਉਂਦੇ ਹਨ ਅਤੇ ਪੂਰੇ ਚੌਵੀ ਘੰਟਿਆਂ ਦੇ ਵਿੱਚ ਢਾਈ ਘੰਟੇ ਦਸਵੰਧ ਬਣਦਾ ਹੈ। ਸਤਿਗੁਰੂ ਜੀ ਦੇ ਲੇਖੇ ਆਪਾਂ ਨੂੰ ਢਾਈ ਘੰਟੇ ਜ਼ਰੂਰ ਲਾਉਣੇ ਚਾਹੀਦੇ ਹਨ। ਅੰਮ੍ਰਿਤ ਵੇਲੇ ਡੇਢ ਘੰਟਾ ਅਤੇ ਇੱਕ ਘੰਟਾ ਸ਼ਾਮ ਨੂੰ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਗੁਣ ਗਾਵਤ, ਜਦੋਂ ਆਪਾਂ ਗੁਰੂ ਦੇ ਗੁਣ ਗਾਉਂਦੇ ਹਾਂ, ਗੁਰੂ ਦੀ ਬਾਣੀ ਪੜ੍ਹਦੇ ਹਾਂ, ਨਾਮ ਸਿਮਰਦੇ ਹਾਂ, ਗੁਰਬਾਣੀ ਸੁਣਦੇ ਹਾਂ, ਫਿਰ ਕੀ ਹੁੰਦਾ ਹੈ? ਅਤੁੱਲ, ਭਾਵ ਕਿ ਅਨੇਕਾਂ ਹੀ ਕਰੋੜਾਂ ਹੀ ਮਣਾਂ ਮੂੰਹੀਂ ਆਪਾਂ ਨੂੰ ਸੁੱਖ ਮਿਲ ਜਾਂਦਾ ਹੈ। ਅਤੁੱਲ ਸੁਖ ਪਾਇਆ ਠਾਕੁਰ ਅਗੰਮ ਅਪਾਰੇ। ਉਹ ਠਾਕੁਰ ਅਕਾਲ ਪੁਰਖ ਅਗਾਧ ਬੋਧ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਸਭ ਤੋਂ ਵੱਡਾ ਹੈ, ਸਾਰੀਆਂ ਜੀਆਂ ਨੂੰ ਪਾਲਣਹਾਰਾ ਹੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਜਿਹੜੇ ਜਨ ਨੂੰ ਪਾਰ ਬ੍ਰਹਮ ਆਪਣੇ ਕਰ ਲੈਂਦਾ ਹੈ, ਆਪਣੇ ਬਣਾ ਲੈਂਦਾ ਹੈ, ਉਹਦਾ ਫਿਰ ਸੰਸਾਰ ਭਵ ਤੋਂ ਤਰ ਜਾਂਦਾ ਹੈ, ਉਹ ਸੰਸਾਰ ਤੋਂ ਤਰ ਜਾਂਦਾ ਹੈ, ਭਾਵ ਕਿ ਚੁਰਾਸੀ ਲੱਖ ਦੇ ਵਿੱਚ ਨਹੀਂ ਪੈਂਦਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਸਤਿਗੁਰੂ ਜੀ ਫਿਰ ਉਹਦੇ ਔਗਣ ਨਹੀਂ ਵਿਚਾਰਦੇ, ਉਹਦੇ ਔਗਣਾਂ ਨੂੰ ਇੱਕ ਪਾਸੇ ਕਰ ਦਿੰਦੇ ਹਨ ਅਤੇ ਉਹਨਾਂ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਸਤਿਗੁਰੂ ਜੀ ਵਸਾ ਕਰਕੇ ਉਸ ਪ੍ਰਾਣੀ ਨੂੰ ਆਪਣੇ ਗਲ ਦੇ ਨਾਲ ਲਾ ਲੈਂਦੇ ਹਨ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਸਤਿਗੁਰੂ ਦਾ ਨਾਮ ਇੱਕ ਰਤਨ ਹੈ, ਬਹੁਤ ਹੀ ਉੱਚਾ ਹੈ, ਸੁੱਚਾ ਹੈ। ਸੁਨ ਜਪ ਜਪ ਜੀਵਾ, ਉਹਨੂੰ ਸੁਣ ਕੇ, ਉਹਨੂੰ ਜਪ ਜਪ ਕੇ ਅਸੀਂ ਜੀਵਾਂ, ਭਾਵ ਕਿ ਸਾਡੇ ਤੇ ਸਤਿਗੁਰੂ ਮਿਹਰ ਕਰਨ, ਅਸੀਂ ਉਹਦਾ ਨਾਮ ਜਪੀਏ ਅਤੇ ਉਹਦੇ ਨਾਮ ਦੇ ਨਾਲ ਜੁੜ ਜਾਈਏ। ਜਿਸ ਤਰ੍ਹਾਂ ਸਤਿਗੁਰੂ ਜੀ ਕਰਦੇ ਹਨ ਕਿ ਜੋ ਵੀ ਗੁਰੂ ਦੀ ਸੇਵਾ ਕਰਦਾ ਹੈ, ਕਦੇ ਵੀ ਗੁਰੂ ਦੀ ਸੇਵਾ ਨਿਹਫਲ ਨਹੀਂ ਜਾਂਦੀ। ਜੇ ਆਪਾਂ ਚੰਗੇ ਕੰਮ ਕਰਦੇ ਹਾਂ ਤਾਂ ਵੀ ਸਤਿਗੁਰੂ ਉਹਦਾ ਫਲ ਦਿੰਦਾ ਹੈ, ਤੇ ਜੇ ਆਪਾਂ ਮਾੜੇ ਕੰਮ ਕਰਦੇ ਹਾਂ ਤਾਂ ਵੀ ਸਤਿਗੁਰੂ ਨੇ ਉਹਦਾ ਫਲ ਦੇਣਾ ਹੈ। ਕਿ ਸਤਿਗੁਰੂ ਉਧਾਰ ਨਹੀਂ ਰੱਖਦਾ। ਆਪਾਂ ਤੇ ਕਿਸੇ ਦਾ ਉਧਾਰ ਰੱਖ ਲਵਾਂਗੇ, ਪਰ ਸਤਿਗੁਰੂ ਕਿਸੇ ਦਾ ਉਧਾਰ ਨਹੀਂ ਰੱਖਦਾ। ਜੇ ਆਪਾਂ ਚੰਗੇ ਕੰਮ ਕੀਤੇ ਹਨ, ਉਹਦਾ ਵੀ ਸਤਿਗੁਰੂ ਨੇ ਉਧਾਰ ਨਹੀਂ ਰੱਖਣਾ, ਤੁਰੰਤ ਉਹਦਾ ਫਲ ਦੇ ਦੇਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਨਾਮ ਰਤਨ ਸੁਨ ਜਪ ਜਪ ਜੀਵਾਂ। ਉਹਦਾ ਜੋ ਨਾਮ ਹੈ ਉਹ ਬਹੁਤ ਹੀ ਵੱਡਮੁੱਲਾ ਹੈ, ਉਹਨੂੰ ਜਪ ਜਪ ਕੇ ਅਸੀਂ ਜੀਵੀਏ, ਅਸੀਂ ਉਹਨੂੰ ਨਾਮ ਦੇ ਨਾਲ ਇਸ ਆਤਮਾ ਨੂੰ ਜੋੜ ਦਈਏ। ਜਿਸ ਤਰ੍ਹਾਂ ਕਿ ਚੌਵੀ ਘੰਟਿਆਂ ਦੇ ਵਿੱਚੋਂ ਆਪਾਂ ਢਾਈ ਘੰਟੇ ਕੱਢਣੇ ਹਨ। ਜੇ ਆਪਾਂ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਈ ਵਾਰ ਮਹਾਂਪੁਰਖ ਸੰਗਤਾਂ ਨੂੰ ਉਪਦੇਸ਼ ਦਿੰਦੇ ਹਨ ਕਿ ਨਿਤਨੇਮ ਕਰਿਆ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ, ਸ਼ਾਮ ਨੂੰ ਰਹਿਰਾਸ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਂਇਆ ਕਰੋ। ਪਰ ਜਿਹੜੇ ਮਨ ਦੇ ਚੋਰ ਹੁੰਦੇ ਹਨ, ਉਹ ਮਹਾਂਪੁਰਖਾਂ ਨੂੰ ਬਚਨ ਕਰ ਦਿੰਦੇ ਹਨ ਕਿ ਅਸੀਂ ਪੜ੍ਹੇ ਲਿਖੇ ਨਹੀਂ ਹਾਂ। ਸਤਿਗੁਰੂ ਕਹਿ ਰਹੇ ਨੇ, ਮਹਾਂਪੁਰਖ ਸਮਝਾਉਂਦੇ ਹਨ ਕਿ ਆਪਾਂ ਨੂੰ ਪਤਾ ਹੈ ਘਰ ਦੇ ਵਿੱਚ ਕਿੰਨੇ ਕਮਰੇ ਹੈ, ਆਪਾਂ ਪੜ੍ਹੇ ਲਿਖੇ ਤੇ ਹੈ ਨਹੀਂ। ਫਿਰ ਆਪਾਂ ਨੂੰ ਪਤਾ ਹੈ ਆਪਣੀ ਪੈਲੀ ਖੇਤ ਕਿੰਨੇ ਹਨ, ਆਪਾਂ ਨੂੰ ਪਤਾ ਹੈ ਕਿੱਥੇ ਕਿੱਥੇ ਗੰਨਾ ਬੀਜਿਆ ਹੈ, ਕਿੱਥੇ ਝੋਨਾ ਫਸਲ ਬੀਜੀ ਹੈ। ਇਸ ਕਰਕੇ ਜੋ ਸਤਿਗੁਰੂ ਦਾ ਨਾਮ ਹੈ, ਸਤਿਨਾਮ ਸ੍ਰੀ ਵਾਹਿਗੁਰੂ, ਇਹ ਸਾਰਿਆਂ ਨੂੰ ਹੀ ਆ ਜਾਂਦਾ ਹੈ। ਇਹ ਅਨਪੜ੍ਹ ਵੀ ਇਹਨੂੰ ਜਪ ਸਕਦੇ ਹਨ। ਇਸ ਕਰਕੇ ਢਾਈ ਘੰਟੇ ਜ਼ਰੂਰ ਹੀ ਆਪਾਂ ਨੂੰ ਇੱਕ ਦਿਨ ਦੇ ਵਿੱਚ ਸਤਿਗੁਰੂ ਦਸਵੰਧ ਕੱਢਣਾ ਚਾਹੀਦਾ ਹੈ। ਕਿਰਤ ਕਮਾਈਆਂ ਦੇ ਵਿੱਚੋਂ ਵੀ ਦਸਵੰਧ ਕੱਢਣਾ ਚਾਹੀਦਾ ਹੈ ਅਤੇ ਸਵਾਸਾਂ ਦਾ ਵੀ ਦਸਵੰਧ ਕੱਢਣਾ ਚਾਹੀਦਾ ਹੈ। ਨਾਮ ਰਤਨ ਸੁਨ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਫਿਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਆਪਾਂ ਨੂੰ ਆਪਣੇ ਕੰਠ ਦੇ ਨਾਲ, ਆਪਾਂ ਨੂੰ ਆਪਣੇ ਗਲ ਦੇ ਨਾਲ ਲਾ ਲੈਂਦੇ ਹਨ। ਸਾਧ ਸੰਗਤ ਜੀਓ, ਦਾਸ ਕੁਝ ਏਡਾ ਵੱਡਾ ਕਥਾਵਾਚਕ ਨਹੀਂ ਹੈ, ਫਿਰ ਵੀ ਜਿੰਨੀ ਸਤਿਗੁਰੂ ਨੇ ਸੁਮੱਤ ਬਖਸ਼ਿਸ਼ ਕੀਤੀ ਹੈ ਉਹਦੇ ਅਨੁਸਾਰ।